ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਦੀ ਫੁਲਵਾੜੀ ਖਾਲਸਾ ਪੰਥ ਦੇ ਵਿੱਚ, ਸਿੱਖ ਧਰਮ ਦੀ ਰਹਿਤ ਮਰਿਆਦਾ ਵਿੱਚ ਅਕਾਲੀ ਸ਼ਬਦ ਇੱਕ ਬਹੁਤ ਸ਼ਾਨਾਮਤੀ ਇਤਿਹਾਸ ਰੱਖਦਾ ਹੈ ਤੇ ਆਪਦੀ ਇੱਕ ਥਾਂ ਵਿਸ਼ੇਸ਼ ਰੱਖਦਾ। ਉਹ ਅਕਾਲੀ ਜੇ ਕਿ ਆਪਾਂ ਸ਼ਲੋਕ ਪੜ੍ਹਦੇ ਨੇ ਨਿਹੰਗ ਸਿੰਘ ਆਪਣੀ ਫੌਜਾਂ ਕਿ ਹਮ ਅਕਾਲੀ ਸਭ ਕੇ ਬਾਲੀ ਹਮਰਾ ਪੰਥ ਨਿਆਰਾ ਹੈ, ਆਪਾਂ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਉਹ ਅਕਾਲੀ ਜਿਨ੍ਹਾਂ ਦੇ ਜਥੇਦਾਰ ਦਸਮ ਪਾਤਸ਼ਾਹ ਬਾਬਾ ਫਤਿਹ ਸਿੰਘ ਜੀ ਨੂੰ ਥਾਪ ਕੇ ਗਏ ਸੀ, ਅੱਜ ਉਹ ਸ਼ਬਦ, ਉਹ ਅਕਾਲੀ ਸ਼ਬਦ ਤੇ ਉਹਦੀ ਪਰਿਭਾਸ਼ਾ ਬਦਲੀ ਜਾ ਰਹੀ ਹੈ। ਕਿਉਂ ਬਦਲੀ ਜਾ ਰਹੀ ਹੈ? ਕਿਉਂਕਿ ਭਗੌੜੇ ਦਲ ਦਾ ਜੋ ਸਲੂਕ ਤੇ ਇਹਨਾਂ ਦੀ ਕਹਿਣੀ ਕਥਣੀ ਕੁਝ ਸਮੇਂ ਤੋਂ ਰਹੀ ਹੈ, ਇਹਨਾਂ ਨੂੰ ਲੋਕਾਂ ਨੇ ਪਸ਼ੂ ਕਹਿਣਾ ਸ਼ੁਰੂ ਕਰਤਾ, ਪਸ਼ੂ, Dinosaur. ਇਸ ਕਰਕੇ ਗੁਰਬਾਣੀ 'ਚ ਵੀ ਜੇ ਆਪਾਂ ਦੇਖੀਏ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ, ਪੰਚਮ ਪਾਤਸ਼ਾਹ ਫਰਮਾਉਂਦੇ ਨੇ, ਸੁਖਮਨੀ ਸਾਹਿਬ ਦੀ ਬਾਣੀ 'ਚ ਆਪਾਂ ਪੜ੍ਹਦੇ ਹਾਂ, ਤੇ ਇਹਨਾਂ ਦੀ ਕਹਿਣੀ ਤੇ ਕਥਨੀ ਕੋਈ ਉਹ ਤੋਂ ਬਾਹਲੀ ਦੂਰ ਨਹੀਂ। ਖਾਲਸਾ ਪੰਥ ਦੇ ਫਲਸਫੇ ਤੇ ਖਾਲਸਾ ਜੀ ਦੇ ਬੋਲਬਾਲੇ ਨੂੰ ਮੁੱਖ ਰੱਖ ਕੇ ਪੰਜਾਬ ਦੇ ਹੱਕ ਹਕੂਕ ਦੀ ਲੜਾਈ ਲਈ, ਆਜ਼ਾਦੀ ਨੂੰ, ਦੇਸ਼ ਦੀ ਆਜ਼ਾਦੀ ਦੀ ਲੜਾਈ ਲਈ ਇਹ ਜੋ ਸਿਆਸੀ ਪਾਰਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਬਣੀ ਸੀ, ਜਿਹਦੇ ਅੰਦਰ ਹੁਣ ਤੇ ਇੱਕ ਸਮੇਂ 'ਚ ਬੜਾ ਮਾਣ ਮਹਿਸੂਸ ਕਰਦੇ ਸੀ ਤੇ ਦੂਰੋਂ ਹੀ ਪਤਾ ਲੱਗਦਾ ਸੀ ਕਿ ਉਹ ਅਕਾਲੀ ਜਾ ਰਿਹਾ ਹੈ। ਇੱਕ ਇਹੋ ਜਿਹੀ ਸੱਚੀ ਤੇ ਸੁੱਚੀ ਸ਼ਖਸੀਅਤ ਤੇ ਬਾਨੀ ਹੁੰਦੇ ਸਨ ਅਕਾਲੀ। ਦਾਸ ਵੀ ਬਾਕੀ ਕਈ ਪਰਿਵਾਰਾਂ ਵਾਂਗੂ ਤਿੰਨ ਤਿੰਨ ਚਾਰ ਪੀੜ੍ਹੀਆਂ ਤੋਂ ਅਸੀਂ ਅਕਾਲੀ ਆ ਰਹੇ ਹਾਂ, ਪਰ ਇਹਨਾਂ ਨੇ ਇੱਕ ਨਵੀਂ ਰੀਤ ਸ਼ੁਰੂ ਕਰਤੀ ਹੈ ਕਿ ਆਪਣੇ ਆਪ ਨੂੰ ਭਗੌੜੇ ਦਲ ਨੇ ਬੜਾ ਮਾਣ ਚ ਮਹਿਸੂਸ ਕਰਨਾ ਸ਼ੁਰੂ ਕਰਤਾ ਕਿ ਜੀ ਅਸੀਂ ਤਾਂ Dinosaur. ਜਬ ਪਹਿਲੇ ਹਮ ਸਿਸ਼ਟ ਬਣਾਈ, ਦੈਤ ਰਚੇ ਦੁਸ਼ਟ ਦੁਖਦਾਈ, ਤੈ ਭੁਜ ਬਲ ਬਵਰੈ ਹੈ ਗਏ, ਪੂਜਤ ਪਰਮ ਪੁਰਖ ਰਹਿ ਗਏ। ਦਸਮ ਪਾਤਸ਼ਾਹ ਬਚਿੱਤਰ ਨਾਟਕ 'ਚ ਫਰਮਾਉਂਦੇ ਨੇ ਕਿ ਖਾਲਸਾ ਜੀ, ਅਕਾਲ ਪੁਰਖ ਨੇ ਸਾਨੂੰ ਦੱਸਿਆ ਕਿ ਜਦੋਂ ਇਹ ਸ੍ਰਿਸ਼ਟੀ ਦੀ ਰਚਨਾ ਕੀਤੀ, ਇਹ ਦੁਸ਼ਟ, ਇਹ ਹੰਕਾਰੀ, ਇਹ ਆਪਣੇ ਬਲ ਤੇ ਮਾਣ ਕਰਨ ਵਾਲੇ ਇਹ ਪਸ਼ੂ Dinosaur ਅਕਾਲ ਪੁਰਖ ਦੀ ਰਚਨਾ ਸੀ, ਪਰ ਉਹ ਇੰਨੇ ਕੁ ਜ਼ਿਆਦਾ ਆਪਦੇ ਬਲ ਬੁੱਝ ਦੇ ਅੰਦਰ ਹੀ ਇੰਨੇ ਕੁ ਜ਼ਿਆਦਾ ਰਚ ਗਏ ਸੀ ਤੇ ਇਹ ਸੋਚਣ ਲੱਗ ਗਏ ਸੀ ਕਿ ਇਹ ਸਾਰੀ ਧਰਤੀ ਦੇ ਮਾਲਕ ਅਸੀਂ ਹੈ। ਤੇ ਉਦੋਂ ਅਕਾਲ ਪੁਰਖ ਨੇ ਹੀ ਇਹਨਾਂ ਨੂੰ ਇਸ ਸੰਸਾਰ ਦੇ ਉੱਤੇ ਖਤਮ ਕਰਨਾ ਕੀਤਾ, ਕਿਉਂਕਿ ਉਹਨਾਂ ਦੀ ਜਿਹੜੀ ਮੱਤ ਸੀ ਉਹ ਇੰਨੀ ਕੁ ਜ਼ਿਆਦਾ ਗਿਰ ਚੁੱਕੀ ਸੀ। ਤੇ ਹਮ ਤਨਕ ਤਮਕ ਮੋਹ ਖਾਪੇ। ਦਸਮ ਪਾਤਸ਼ਾਹ ਕਹਿੰਦੇ ਆ ਕਿ ਖਾਲਸਾ ਜੀ, ਅਕਾਲ ਪੁਰਖ ਨੇ ਕ੍ਰੋਧ ਚ ਆ ਕੇ ਇਹਨਾਂ ਦੀ ਜੜ ਪੁੱਟੀ ਫੇਰ ਪਸ਼ੂਆਂ ਦੀ, ਤੇ ਇਹ ਜੜ ਫੇਰ ਕਦੇ ਹਰੀ ਨਹੀਂ ਹੋਣੀ, ਇਹਨਾਂ ਨੇ ਸੰਸਾਰ 'ਚ ਫੇਰ ਕਦੇ ਨਹੀਂ ਆਉਣਾ। ਹੁਣ ਖਾਲਸਾ ਜੀ, ਮੈਂ ਮੁਖਾਤਬ ਹਾਂ ਪੀੜ੍ਹੀ ਦਰ ਪੀੜ੍ਹੀ ਜਿਹੜੇ ਅਕਾਲੀ ਪਰਿਵਾਰ ਨੇ ਆਪਦੇ ਨੌਜਵਾਨ ਵੀਰਾਂ ਨੂੰ, ਕੀ ਤੁਸੀਂ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਆ ਕੇ ਉਹ ਸ਼ਾਨਾਮਤੀ ਅਕਾਲੀ ਬਣਨਾ ਕਿ ਇਹ ਭਗੌੜੇ ਦਲ ਦੇ ਨਾਲ ਲੱਗ ਕੇ ਜਿਹੜੇ ਖੁਦ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਅਸੀਂ ਪਸ਼ੂ ਹਾਂ, ਤੇ ਇਹ ਪਸ਼ੂ ਦੀ ਬਿਰਥੀ ਵਾਲਿਆਂ ਨਾਲ ਜੁੜ ਕੇ ਤੁਸੀਂ ਪਸ਼ੂ ਬਣਨਾ? ਦੂਸਰਾ ਮੈਂ ਕਹਿਣਾ ਚਾਹੁੰਦਾ, ਕਾਂਗਰਸ ਦੇ ਪਾਰਟੀ ਜਿਹੜੀ ਆ ਇੰਦਰਾ ਗਾਂਧੀ ਬੀਬਾ ਦੇ ਨਜਾਇਜ਼ ਔਲਾਦਾਂ ਜਿਹੜੀਆਂ ਇੱਥੇ ਬੈਠੀਆਂ ਨੇ, ਤੇ ਖਾਸ ਕਰਕੇ ਕਾਲੇ ਅੰਗਰੇਜ਼ ਝਾੜੂ ਪਾਰਟੀ ਜਿਹੜੀ ਵਾਲੀ ਆਏ ਹੋਏ ਆ, ਜੇ ਤੁਹਾਨੂੰ ਅਕਾਲੀ ਪਰਿਭਾਸ਼ਾ ਦੀ ਕੋਈ ਡੈਫੀਨੇਸ਼ਨ ਚਾਹੀਦੀ ਹੈ ਤਾਂ ਮੈਂ ਤੁਹਾਡੇ ਕੋਲ ਸਮੱਗਰੀ ਭੇਜ ਦੂੰਗਾ। ਜੇ ਤੁਸੀਂ ਜਿਉਂਦੇ ਜਾਗਦੇ ਦੇਖਣੇ ਨੇ ਤਾਂ ਤੁਸੀਂ ਅਕਾਲ ਤਖਤ ਤੋਂ ਚੱਲੀ ਮੁਹਿੰਮ ਜਿਹੜੇ ਡੈਲੀਗੇਟ ਬਣੇ ਨੇ, ਜਿਨ੍ਹਾਂ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਬਣੇ ਨੇ, ਉਹਨਾਂ ਨੂੰ ਮਿਲ ਕੇ ਦੇਖੋ ਤੇ ਤੁਹਾਨੂੰ ਪਤਾ ਲੱਗੂਗਾ ਅਸਲ ਅਕਾਲੀ ਕੀ ਹੁੰਦੇ ਨੇ ਤੇ ਉਹਨਾਂ ਦੇ ਕੀ ਕਿਰਦਾਰ ਹੁੰਦੇ ਨੇ। ਅਕਾਲੀ ਸ਼ਬਦ ਦੀ ਪਰਿਭਾਸ਼ਾ ਬਦਲਣ ਵਾਲਿਆਂ ਨੂੰ ਮੈਂ ਸਖਤ ਚੇਤਾਵਨੀ ਵੀ ਦਿੰਦਾ, ਅਕਾਲੀ ਕੋਈ ਪਸ਼ੂ ਨਹੀਂ, ਅਕਾਲੀ ਅਕਾਲ ਪੁਰਖ ਦੀ ਫੌਜ ਹੈ ਤੇ ਖਾਲਸਾ ਕਰੇਗਾ ਰਾਜ। ਇਹ ਦਸਮ ਪਾਤਸ਼ਾਹ ਦੇ ਬੋਲ ਨੇ, ਇਹ ਉਹ ਖਾਲਸ ਫੌਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।